ਹਾਂਜੀ, ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਤੇ ਅੱਜ ਪਹੁੰਚੇ ਹਾਂ Sultanpur Lodhi ਦੇ ਗੁਰਦੁਆਰਾ ਸਾਹਿਬ ਸ਼੍ਰੀ ਸੰਤ ਘਾਟ ਜੀ। ਆਓ ਜੀ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਤੇ ਦੱਸਦੇ ਹਾਂ ਜਿੰਨਾ ਕੁ ਵੀ ਸਾਨੂੰ ਪਤਾ ਉਸ ਦੇ ਇਤਿਹਾਸ ਬਾਰੇ, ਤੇ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਨਵੀਂ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ ਇੱਥੇ। ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਤੇ ਇੱਧਰ ਜਿਹੜਾ ਨਵੀਂ ਇਮਾਰਤ ਬਣ ਰਹੀ ਆ,
ਬਿਲਡਿੰਗ ਦਾ ਨਾਮ ਹੈ ਮੂਲ ਮੰਤਰ ਮੰਤਰ ਬਿਲਡਿੰਗ, ਮੂਲ ਮੰਤਰ ਅਸਥਾਨ।
ਮੂਲ ਮੰਤਰ ਅਸਥਾਨ, ਮੂਲ ਮੰਤਰ ਅਸਥਾਨ। ਹਾਂਜੀ, ਸ਼੍ਰੀ guru nanak dev ji ਜਦੋਂ ਤਿੰਨ ਦਿਨ ਵਹੀਂ ਦੇ ਵਿੱਚ ਲੋਪ ਰਹੇ ਸੀਗੇ ਤੇ ਚੌਥੇ ਦਿਨ ਇੱਥੇ ਉਹਨਾਂ ਨੇ ਬਾਹਰ ਆ ਕੇ ਤੇ ਮੂ ਦਰਸ਼ਨ ਦਿੱਤੇ ਤੇ ਮੂਲ ਮੰਤਰ ਦਾ ਉਚਾਰਨ ਕੀਤਾ।
ਦਰਸ਼ਨ ਦਿੱਤੇ ਸੀ।
ਤੇ ਇੱਥੋਂ ਹੀ ਸਭ ਤੋਂ ਪਹਿਲਾਂ ਜਿਹੜੀਆਂ ਉਹਨਾਂ ਨੇ chaar udasian ਕੀਤੀਆਂ, ਸਭ ਤੋਂ ਪਹਿਲਾਂ ਇਸੇ ਸਥਾਨ ਤੋਂ ਉਹਨਾਂ ਨੇ ਜਿਹੜੀ ਆ ਪਹਿਲੀ ਯਾਤਰਾ ਆਪਣੀ ਸ਼ੁਰੂ ਕੀਤੀ। ਤੇ ਜਿੱਥੇ guru nanak dev ji ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਬਾਹਰ ਆਏ ਤੇ ਉੱਥੇ ਇੱਕ ਗੁਰਦੁਆਰਾ ਸਾਹਿਬ ਸ਼੍ਰੀ ਸੰਤ ਘਾਟ ਸਾਹਿਬ ਸੁਸ਼ੋਭਿਤ ਆ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਦਰਸ਼ਨ ਕਰ ਲਓ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ। ਗੁਰੂ ਸਾਹਿਬ ਨੇ ਇੱਥੇ ਮੂਲ ਮੰਤਰ ਦਾ ਉਚਾਰਨ ਕੀਤਾ ਤੇ ਪਹਿਲੀ udaasi ਵੀ ਇੱਥੋਂ ਸ਼ੁਰੂ ਕੀਤੀ, ਜਿਹੜੀ ਕਿ ਨਵੀਂ ਬਿਲਡਿੰਗ ਇੱਥੇ ਤਿਆਰ ਹੋ ਰਹੀ ਆ, ਜਿਹਦਾ ਨਾਮ ਹੈ ਮੂਲ ਮੰਤਰ ਸਥਾਨ। ਗੁਰੂ ਜੀ ਨੇ ਉਚਾਰਨ ਕੀਤਾ ਸੀ ਇੱਥੇ। ਦੇਖੋ, ਕਰੋ ਦਰਸ਼ਨ। ਬਹੁਤ ਹੀ ਜ਼ਿਆਦਾ ਸਾਫ਼ ਸਫਾਈ, ਬਹੁਤ ਹੀ ਸ਼ਾਂਤੀ ਪੂਰਵਕ ਜਿਹੜਾ ਇਹ ਸਥਾਨ ਹੈ। ਵਹੀਂ ਦੇ ਬਿਲਕੁਲ ਕਿਨਾਰੇ, ਤਿੰਨ ਦਿਨ ਅਲੋਪ ਰਹੇ ਜਿਸ ਵਹੀਂ ਦੇ ਵਿੱਚ, ਗੁਰੂ ਸਾਹਿਬ ਨੇ ਬਿਲਕੁਲ ਕਿਨਾਰੇ ਤੇ ਇਹ ਬਿਲਡਿੰਗ ਤਿਆਰ ਹੋ ਰਹੀ ਹੈ, ਮੂਲ ਮੰਤਰ ਸਥਾਨ ਤਿਆਰ ਹੋ ਰਿਹਾ ਜੀ। ਕਰੋ ਦਰਸ਼ਨ ਸਾਰੇ।
ਨਹੀਂ ਨਹੀਂ, ਦੂਜੀ ਆਮ
gurpurb ਚੱਲ ਰਿਹਾ ਹੈ ਤੇ ਸੰਗਤਾਂ ਦੂਰਾਂ ਦੂਰਾਂ ਤੋਂ ਦਰਸ਼ਨ ਕਰਨ ਲਈ ਆ ਰਹੀਆਂ ਨੇ।
ਕੰਮ ਕਰਦਾ ਜੀ।
ਭਾਈ ਦੇਖਿਓ, ਡਿੱਗ ਨਾ ਜਾਇਓ। ਲੱਕੜ ਦਾ ਪੁਲ ਬਣਿਆ ਜੀ, ਬਹੁਤ ਸ਼ਾਨਦਾਰ ਪੁਲ ਆ।
ਭਾਈ ਨੇ ਨੱਪਤਾ ਉਦਾਂ ਵੈਸੇ ਭਾਰ ਪਾ ਕੇ।
ਵੈਸੇ ਭਾਈ ਨੇ ਨੱਪ ਦਿੱਤਾ ਉਹਦਾ। ਆਹ ਦੇਖੋ, ਇੱਧਰ ਦੇਖੋ,
ਉਹ ਵੇਖੋ,
ਐ ਨੂੰ ਚਲੇ ਗਏ।
ਨਿਕਲ ਚੁੱਕਾ।
ਭਾਜੀ ਕੱਢਣਗੇ ਫੱਟਾ।
ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਧਿਆਨ ਨਾਲ, ਬਿਲਕੁਲ ਗੱਡੀਆਂ ਵੀ ਲੰਘਾਉਂਦੇ ਉੱਪਰ ਦੀ, ਤੇ ਬਿਲਕੁਲ ਧਿਆਨ ਨਾਲ ਆਉਣ ਤੇ ਆਪਣੀ ਸੇਫ, ਹਾਂ, ਸੇਫਟ ਸਵਾਰੀ ਆਪਣੇ ਸਮਾਨ ਦੀ ਆਪ।
ਆਪਣੀ ਸਮਾਨ ਦੀ ਸਵਾਰੀ ਆਪ ਜ਼ਿੰਮੇਵਾਰ ਆ।
ਜਾਂ ਤੁਸੀਂ ਨਾ ਡਿੱਗ ਪਿਓ ਭਾਜੀ ਵਿੱਚ। ਇੱਧਰ ਭਾਜੀ ਹੁਣੀ ਜਿਨ੍ਹਾਂ ਦਾ ਵਿਆਹ ਵਾ, ਉਹ ਵੀ ਅੱਜ ਆਏ ਆ ਇੱਥੇ ਦਰਸ਼ਨ ਕਰਨ ਬਾਬਾ ਜੀ ਦੇ। ਭਾਜੀ ਐਨ ਮੂੰਹ ਕਰਿਓ। ਹਾਂ, ਵਾਹ ਜੀ ਵਾਹ, ਕਿੰਨੀ ਸ਼ਾਂਤੀ ਆ, ਦੇਖੋ, ਚੈੱਕ ਕਰੋ।
ਸਵੇਰੇ ਸਵੇਰੇ ਸੈਰ ਕਰਨ ਆਇਆ ਕਰਨ ਲੋਕ।
ਮਤਲਬ ਸਵੇਰ ਸਵੇਰੇ ਲੋਕੀ ਜਿਹੜੇ ਲਾਗੇ ਇੱਥੇ ਰਹਿੰਦੇ ਆ, ਸੈਰ ਵੀ ਕਰਨ ਆ ਸਕਦੇ ਆ, ਨਾਲੇ ਦਰਸ਼ਨ, ਨਾਲੇ ਆਪਣੀ ਪ੍ਰੈਕਟਿਸ ਸੈਰ ਕਰ ਸਕਦੇ ਆ। ਦੇਖੋ ਭਾਈ ਹੁਣੀ ਤਾਂ ਸੈਰ ਹੀ ਕਰ ਰਹੇ ਆ ਹਿਸਾਬ ਨਾਲ, ਮੇਰੇ ਹਿਸਾਬ ਨਾਲ ਲੰਗਰ ਛਕ ਕੇ ਹੁਣ ਸੈਰ। ਭਾਈ ਸੈਰ, ਲੰਗਰ ਛਕ ਲਿਆ?
ਹਾਂਜੀ ਭਾਜੀ, ਤੁਸੀਂ ਛਕਾਇਆ
ਠੀਕ
ਹਾਂਜੀ ਹਾਂਜੀ।
ਭਾਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਭਾਈ ਹੁਣ ਅਸੀਂ ਕੌਣ ਆ ਭਾਈ ਛਕਾਉਣ ਵਾਲੇ ਇੱਧਰ? ਲਓ ਜੀ, ਭਾਈ ਹੁਣੀ ਕੋਈ ਚੀਜ਼ ਦਾ ਕਹਿੰਦੇ ਸੀ ਚਾਨਣਾ ਪਾਉਣਾ ਵਾ, ਪਾਉਣ ਲੱਗੇ ਆ। ਆਓ ਜੀ। ਹਾਂਜੀ ਹਾਂਜੀ, ਇਹ ਘੜੇ ਆ,
ਪਹੁੰਚਦੇ
ਜਿਹੜੇ ਬੰਦੇ ਸ਼ਹਿਰਾਂ 'ਚ ਰਹਿੰਦੇ, ਦੇਖੋ ਪਿੰਡਾਂ ਦਾ ਮਾਹੌਲ। ਵਾਹ ਜੀ ਵਾਹ, ਵਾਹ ਜੀ ਵਾਹ, ਕੈਸੀ ਗ੍ਰੀਨਰੀ ਆ, ਚੈੱਕ ਕਰੋ ਭਾਜੀ। ਕੀ ਆ ਇਹ ਬੀਜਿਆ ਵੇ?
ਚੱਕਾ ਜੋੜ ਸਕਦਾ ਸਾਹਮਣੇ ਮੋਟਰ ਦੇ
ਸਟਾਲਾ ਵਾ, ਸਟਾਲਾ
ਇਹ
ਸਾਹਮਣੇ ਚੱਕਾ ਜੋੜ,
ਸਟਾਲਾ ਚਟਾਲਾ
ਹਾਂ, ਚਟਾਲਾ।
ਸਾਹਮਣੇ ਮੋਟਰ ਵੀ ਦਿਖਾ ਦਿਓ ਭਾਜੀ ਉਹਦੇ।
ਕਿ ਸਟਾਲਾ ਆ। ਮੋਟਰ ਭਾਜੀ, ਵਾਹ ਜੀ ਵਾਹ।
ਮੋਟਰ ਦੇ ਉੱਤੇ ਬਲਬ ਜਗਦਾ।
ਬੰਬੀ
ਵੇਖੋ ਆਹ ਸਾਧਨ ਖੜਾ ਵਾ ਪੱਠੇ ਕੁਤਰਨ ਵਾਲਾ, ਕਹਦੇ ਲੱਗਾ ਸੀ ਪੱਠੇ ਢੋਣ ਵਾਲਾ। ਇੱਧਰ ਉਹ ਸਕੂਲ ਆ।
ਉਹ ਗੋਭੀ ਬੀਜੀ।
ਆਓ ਭਾਜੀ, ਆਓ ਜੀ। ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਤੁਸੀਂ, ਦੱਸੋ ਜੀ।
ਭਾਜੀ, ਮੈਂ ਇਹ ਕਹਿਣਾ ਚਾਹੁੰਦਾ ਸੀਗਾ, ਇੱਥੇ ਕੁਝ ਦੁਨੀਆ ਦੇ ਇਦਾਂ ਦੇ ਵੀ ਬੰਦੇ ਹੈਗੇ ਨੇ ਜਿੱਦਾਂ ਕਿ ਮਤਲਬ ਜਿਹੜੇ ਕੰਮ ਚੋਰ, ਤੇ ਇੱਥੇ ਪਵਿੱਤਰ ਜਗ੍ਹਾ ਤੇ ਆ ਕੇ ਇਹਨਾਂ ਦਾ ਕੁਝ ਬਣ ਜੇ, ਕੁਝ ਸੁਧਰ ਜੇ ਇਹਨਾਂ ਦਾ।
ਐਦਾਂ ਦੇ ਭਾਜੀ
ਮੈਂ ਤੇ ਇਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ ਵੀ ਪ੍ਰਮਾਤਮਾ ਇਹਨਾਂ ਨੂੰ ਸਮੱਥ ਬਖਸ਼ੇ।
ਪਰਮਾਤਮਾ ਨੇ ਸੋਹਣੀ।
ਜਿਹੜੇ ਕਿ ਕੰਮ ਤੋਂ ਭੱਜਦੇ, ਕੰਮ ਸਭ ਤੋਂ ਵੱਡੀ ਭਗਤੀ ਕੰਮ ਆ ਭਾਜੀ, ਇਹ ਉਹ ਕੰਮ ਤੋਂ ਵੀ ਭੱਜਦੇ ਆ ਜੀ।
ਵੇਖੋ ਵੇਖੋ ਜੀ, ਵੇਖੋ ਵੇਖੋ
ਏਦਾਂ ਜਿੰਨੇ ਮਰਜ਼ੀ ਬੰਦਾ ਝੁਕ ਲੇ, ਜਿੰਨੇ ਮਰਜ਼ੀ ਪਾਠ ਅਰਦਾਸਾਂ ਕਰ ਲਵੇ, ਪਰ ਉਹਨਾਂ ਦਾ ਕੋਈ ਫਾਇਦਾ ਨਹੀਂ। ਜਦੋਂ ਤੱਕ ਤੁਹਾਡੇ ਦਿਲ 'ਚ ਕੋਹੜ ਆ ਕੰਮ ਪ੍ਰਤੀ, ਉਦੋਂ ਤੱਕ ਤੁਸੀਂ ਕਿਤੇ ਪਾਸ ਨਹੀਂ ਹੋ ਸਕਦੇ ਭਾਜੀ।
ਭਾਜੀ, ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਸਾਡਾ ਜਿਹੜਾ ਕੰਪਿਊਟਰ ਆ ਉਹ ਲੈ ਕੇ ਆਇਓ, ਇਹਨਾਂ ਨੇ ਗਾਂਹ ਲੋਕਾਂ ਦੀ ਸੇਵਾ ਲਾਤੀ ਵੀ ਤੁਸੀਂ ਕਰ ਲਓ ਜੀ ਕੰਮ ਉੱਥੇ, ਸਾਡਾ ਕੋਈ ਨਹੀਂ।
ਵੀ ਆਪ ਨਾ ਆਉਣਾ ਪੈ ਜੇ, ਇੱਥੇ ਕੰਮ ਨਾ ਕਰਨਾ ਪੈ ਜੇ ਕਿਤੇ, ਵੀ ਇੱਥੇ ਕੰਮ ਨਾ ਕਰਾਉਣਾ ਪਏ।
ਹਾਂ,
ਅਸੀਂ ਕਿੰਨੇ ਫਸੇ ਪਏ ਕੱਲ ਦੇ, ਸਾਨੂੰ ਪਤਾ ਆ।
ਹੌਲੀ ਤੁਰ,
ਇੱਥੇ ਬੜੀ ਨੇ ਛੱਡਤੀ ਬੈਲਟ ਭੈਣ ਚ।
ਹੌਲੀ ਤੁਰ, ਹੌਲੀ ਹੌਲੀ ਹੌਲੀ।
ਫਿਰ ਸੰਸਕਾਰ ਹੁੰਦਾ ਯਾਰ। ਹਾਂਜੀ।
ਲਓ ਜੀ, ਆ ਗਏ ਘਰ, ਖਾਣਾ ਖਾ ਲਿਆ। ਧੁੰਦ ਬਹੁਤ ਜ਼ਿਆਦਾ ਪਈ ਸੀ ਬਾਹਰ, ਹੁਣੇ ਪਹੁੰਚੇ ਆ ਤੇ ਹੁਣ ਲੱਗੇ ਆ ਸੌਣ। ਸਵੇਰੇ ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ, ਤਦ ਤੱਕ ਲਈ ਬਾਏ।